ਜੇਲ੍ਹ 'ਚ ਬੰਦ ਬਲਾਤਕਾਰੀ ਪਾਸਟਰ ਕੋਲ ਕਿੱਥੋਂ ਆਏ ਮੋਬਾਈਲ ਤੇ ਨਗਦੀ? ਸਵਾਲ, ਕੌਣ ਦੇ ਰਿਹਾ ਮੋਬਾਈਲ ਤੇ ਨਗਦੀ? ਬਲਾਤਕਾਰ ਦੇ ਮਾਮਲੇ 'ਚ ਕੱਟ ਰਿਹਾ ਉਮਰ ਕੈਦ ਦੀ ਸਜ਼ਾ ਪਾਸਟਰ ਬਲਜਿੰਦਰ। ਮਾਨਸਾ ਜੇਲ੍ਹ ਵਿੱਚ ਬੰਦ ਹੈ ਪਾਸਟਰ ਬਲਜਿੰਦਰ। ਪੁਲਿਸ ਦੀ ਕਾਰਵਾਈ ਸ਼ੁਰੂ, ਕੀ ਫੜਿਆ ਜਾਵੇਗਾ ਮੋਬਾਈਲ ਤੇ ਪੈਸੇ ਦੇਣ ਵਾਲਾ ਆਰੋਪੀ? ਉਮਰ ਕੈਦ ਦੀ ਸਜ਼ਾ ਕੱਟ ਰਿਹਾ ਪਾਸਟਰ ਬਲਜਿੰਦਰ, ਜਿਸ ਤੇ ਬਲਾਤਕਾਰ ਦਾ ਆਰੋਪ ਸੀ, ਉਹ ਮਾਨਸਾ ਦੀ ਜੇਲ੍ਹ ਦੇ ਵਿੱਚ ਬੰਦ ਹੈ। ਪਰ ਜੇਲ੍ਹ ਦੇ ਵਿੱਚ ਜਿੱਥੇ ਪੁਲਿਸ ਦਾ ਪਹਿਰਾ ਹੈ ਤੇ ਹੁਣ ਸਵਾਲ ਇਹ ਉੱਠਦਾ ਹੈ, ਜੋ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਪਾਸਟਰ ਬਜਿੰਦਰ ਕੋਲੋਂ ਜਿਹੜਾ ਉਹ ਮੋਬਾਈਲ ਫੋਨ ਤੇ ਨਗਦੀ ਬਰਾਮਦ ਹੋਈ ਹੈ। ਜਿਹੜੀ ਨਗਦੀ ਬਰਾਮਦ ਕੀਤੀ ਗਈ ਹੈ, ਉਹ ਸੂਤਰਾਂ ਦੇ ਹਵਾਲੇ ਤੋਂ 2500 ਰੁਪਏ ਦੱਸੇ ਜਾ ਰਹੇ ਨੇ। ਯਾਨੀ ਕਿ ਇਹ ਪੈਸੇ ਕਿੱਥੋਂ ਬਜਿੰਦਰ ਕੋਲ ਆਏ ਤੇ ਇਸ ਦੇ ਨਾਲ ਉਹਦੇ ਕੋਲ ਮੋਬਾਈਲ ਕੌਣ ਦੇ ਕੇ ਗਿਆ? ਕੀ ਅੰਦਰ ਉਸ ਕੋਲ ਮੋਬਾਈਲ ਪਹੁੰਚਾਉਣ ਵਾਲਾ ਜੇਲ੍ਹ ਦੇ ਅੰਦਰ ਆਇਆ ਸੀ ਜਾਂ ਫਿਰ ਬਜਿੰਦਰ ਜਿਸ ਦਿਨ ਆਇਆ ਸੀ ਉਸੇ ਦਿਨ ਉਸ ਦੇ ਕੋਲ ਮੋਬਾਈਲ ਸੀ, ਜਾਂ ਫਿਰ ਹੁਣ ਥੋੜੇ ਹੀ ਦਿਨ ਪਹਿਲਾਂ ਉਹਦੇ ਕੋਲ ਮੋਬਾਈਲ ਜਿਹੜਾ ਉਹ ਆਇਆ? ਉਹਦੇ ਕੋਲ ਪੈਸੇ ਆਏ ਤਾਂ ਕਿੱਥੋਂ ਆਏ? ਕਿਉਂਕਿ ਜੋ ਕੰਮਕਾਰ ਬਜਿੰਦਰ ਨੂੰ ਜੇਕਰ ਜੇਲ੍ਹ ਮਹਿਕਮੇ ਦੇ ਵਿੱਚ ਅੰਦਰ ਖਾਤੇ ਕੈਦੀਆਂ ਨੂੰ ਦੇਣ ਵਾਲਾ ਦਿਹਾੜੀ ਤੇ ਕੰਮਕਾਰ ਦਿੱਤਾ ਵੀ ਗਿਆ ਹੈ, ਤੇ ਉਹ ਕੀ 2500 ਰੁਪਏ ਬਣ ਗਏ ਇੰਨੇ ਦਿਨਾਂ ਦੇ ਵਿੱਚ? ਜੇਕਰ ਬਣ ਗਏ ਤਾਂ ਕੀ ਉਹਨੇ ਉਹ ਨਗਦੀ ਲਈ ਸੀ? ਕਈ ਤਰ੍ਹਾਂ ਦੇ ਸਵਾਲ ਨੇ। ਕੀ ਬਜਿੰਦਰ ਉੱਥੇ ਕੋਈ ਕੰਮਕਾਰ ਕਰਦਾ ਹੈ ਜਾਂ ਫਿਰ ਜੋ ਕੰਮ ਉਹ ਆਪ ਦੇ ਡੇਰੇ ਦੇ ਵਿੱਚ ਕਰਦਾ ਸੀ ਉਹਦੇ ਹੀ ਬਾਰੇ ਸੋਚਦਾ ਰਹਿੰਦਾ ਹੈ? ਕਿਉਂਕਿ ਕਈ ਤਰੀਕੇ ਨੇ, ਕਈ ਸਵਾਲ ਉੱਠ ਰਹੇ ਨੇ ਕਿ ਉਸ ਕੋਲ ਜਿਹੜਾ ਉਹ ਮੋਬਾਈਲ ਤੇ ਪੈਸੇ ਕਿਵੇਂ ਪਹੁੰਚੇ। ਇਸ ਬਾਰੇ ਹੁਣ ਜਾਂਚ ਪੁਲਿਸ ਕਰ ਰਹੀ ਹੈ। ਪਰ ਦੱਸ ਦਈਏ, ਪੰਜਾਬ ਦੀ ਮਾਨਸਾ ਜੇਲ੍ਹ ਦੇ ਵਿੱਚ ਬੰਦ ਬਲਾਤਕਾਰ ਦੇ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਕੱਟ ਰਹੇ ਕੈਦੀ pastor bajinder singh ਤੋਂ ਮੋਬਾਈਲ ਅਤੇ ਨਕਦੀ ਬਰਾਮਦ ਕੀਤੀ ਗਈ ਹੈ। ਸਹਾਇਕ ਸੁਪਰਡੈਂਟ ਦੀ ਸ਼ਿਕਾਇਤ ਤੇ ਪੁਲਿਸ ਸਦਰ ਥਾਣੇ ਦੇ ਵਿੱਚ ਇੱਕ ਜਿਹੜਾ ਸੀ ਉਹ ਕਾਰਵਾਈ ਸ਼ੁਰੂ ਕੀਤੀ, ਤਾਂ ਜਿਹੜੀ ਆ ਛਾਣਬੀਣ ਦੌਰਾਨ ਉੱਥੇ ਜਦੋਂ ਜਾਣਕਾਰੀ ਅਨੁਸਾਰ AIG ਜੇਲ੍ਹ ਪੰਜਾਬ ਚੰਡੀਗੜ੍ਹ ਰਾਜੀਵ ਅਰੋੜਾ ਅਤੇ ਸਹਾਇਕ ਜੇਲ੍ਹ ਸੁਪਰਡੈਂਟ ਅਨੂ ਮਲਿਕ ਦੀ ਮੌਜੂਦਗੀ ਦੇ ਵਿੱਚ ਜੇਲ੍ਹ ਦੇ ਬਲੋਕ ਅੰਦਰ ਇੱਕ ਦੇ ਸੈੱਲ ਨੰਬਰ ਦੀ ਤਲਾਸ਼ੀ ਦੌਰਾਨ ਜਿਹੜਾ ਉਹ ਪਾਸਟਰ ਬਜਿੰਦਰ ਦੇ ਕੋਲ ਟੱਚ ਮੋਬਾਈਲ ਅਤੇ 2500 ਰੁਪਏ ਨਕਦੀ ਬਰਾਮਦ ਹੋਈ ਹੈ। ਇਸ ਦੀ ਸ਼ਿਕਾਇਤ ਦੇ ਆਧਾਰ ਤੇ ਸਹਾਇਕ ਪੁਲਿਸ ਸੁਪਰਡੈਂਟ ਦੀ ਸ਼ਿਕਾਇਤ ਤੇ ਪੁਲਿਸ ਚੌਕੀ ਜਿਹੜੀ ਆ ਉਹਦੇ ASI Om Prakash ਨੇ ਉਕਤ ਕੈਦੀ pastor bajinder singh ਵਿਰੁੱਧ ਸਦਰ ਥਾਣੇ ਵਿੱਚ ਜਿਹੜਾ ਉਹ ਵੱਖਰਾ ਕੇਸ ਦਰਜ ਕਰਕੇ ਅਗਲੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ। ਪੁਲਿਸ ਇਸ ਥਾਣੇ ਦੀ ਜਾਂਚ ਕਰ ਰਹੀ ਹੈ ਕਿ ਮੋਬਾਈਲ ਫੋਨ ਜੇਲ੍ਹ ਦੇ ਵਿੱਚ ਬੰਦ ਪਾਸਟਰ ਬਜਿੰਦਰ ਤੱਕ ਕਿਵੇਂ ਪਹੁੰਚਿਆ ਤੇ ਹੁਣ ਉਸ ਸੰਬੰਧ ਦੇ ਵਿੱਚ ਇਹ ਵੀ ਜਾਂਚ ਕੀਤੀ ਜਾ ਰਹੀ ਆ ਕਿ ਇਹਦੇ ਕੋਲ ਪੈਸੇ ਕਿੱਥੇ ਪਹੁੰਚੇ ਤੇ ਕੌਣ ਲੈ ਕੇ ਆਇਆ। ਹੁਣ pastor bajinder singh ਜਿਹੜਾ ਉਹ ਦੱਸ ਦਈਏ ਕਿ ਇੱਕ ਔਰਤ ਨੇ ਜਦੋਂ ਉਸ ਤੇ ਆਰੋਪ ਲਗਾਏ ਸੀ ਤੇ ਜਦੋਂ ਕੋਰਟ ਦਾ ਫੈਸਲਾ ਆਇਆ ਤੇ ਕੋਰਟ ਨੇ ਉਸ ਨੂੰ ਬਲਾਤਕਾਰੀ ਕਰਾਰ ਦਿੰਦੇ ਹੋਏ ਉਮਰ ਕੈਦ ਦੀ ਸਜ਼ਾ ਦੇ ਦਿੱਤੀ ਆ। ਪਰ ਹੁਣ ਜੇਲ੍ਹ ਦੇ ਵਿੱਚ ਉਸ ਕੋਲੋਂ ਮੋਬਾਈਲ ਤੇ ਨਕਦੀ ਬਰਾਮਦ ਹੋਣ ਤੋਂ ਬਾਅਦ ਇੱਕ ਨਵਾਂ ਕੇਸ ਜਿਹੜਾ ਉਹ ਸ਼ੁਰੂ ਹੋ ਗਿਆ ਹੈ ਤੇ ਪੁਲਿਸ ਇਸ ਮਾਮਲੇ ਦੀ ਜਾਂਚ ਵੀ ਕਰ ਰਹੀ ਹੈ।